ਸਾਥੋਂ ਚੰਡੀਗੜ੍ਹ ਖੋਹ ਲਿਆ, ਸਾਡੇ ਕੋਲੋਂ ਹਾਈ ਕੋਰਟ ਖੋਲ੍ਹ ਲਈ, ਸਾਡੇ ਕੋਲ ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, 700 ਕਿਸਾਨਾਂ ਨੂੰ ਮਾਰਤਾ, 2500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ, ਸਾਡੀ ਧੀਆਂ ਭੈਣਾਂ ਦੀ ਬੇਪਤੀ ਕਰਤੀ, ਥਾਣਿਆਂ ਦੇ ਵਿੱਚ ਸਾਡੀਆਂ ਨੂੰ ਬੀਬੀਆਂ ਨੂੰ ਕੁੱਟਤਾ, ਬਾਰਡਰ ਸਾਡੇ ਬੰਦ ਕਰਤੇ। ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਤੇ ਸਾਡਾ ਫਾਜ਼ਿਲਕਾ ਕਿਉਂ ਨਹੀਂ ਖੁੱਲ੍ਹਾ? ਸੁਲੇਮਾਨਕੀ ਕਿਉਂ ਨਹੀਂ ਖੁੱਲ੍ਹਾ? ਹੁਸੈਨੀ ਵਾਲਾ ਕਿਉਂ ਨਹੀਂ ਖੁੱਲ੍ਹਾ? ਤੇ ਦੂਜੇ ਕਿਉਂ ਨਹੀਂ ਖੁੱਲ੍ਹੇ? ਇਹ ਬਾਰਡਰ ਖੋਲ੍ਹ ਕੇ ਸਾਡੇ ਮਾਰਤੇ, ਸਾਡਾ ਕਿਸਾਨ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਵਪਾਰੀ ਮਾਰਤਾ, ਸਾਡਾ ਟਰਾਂਸਪੋਰਟ ਮਾਰਤਾ, ਹਿਜਰਤ ਹੋ ਗਈ ਸਾਡੇ ਨੌਜਵਾਨ ਹਿਜਰਤ। ਦੂਜੇ ਪਾਸੇ ਸਾਨੂੰ ਇਹ ਇੱਥੋਂ ਦਾ ਜਿਹੜਾ ਵਪਾਰੀ ਵੀ ਨਹੀਂ ਸਮਝ ਰਿਹਾ ਜੀ, ਉਹ ਵੀ ਮਾਰਤਾ ਹੈ, ਸਾਡੀ ਵੀ ਹਿਜਰਤ ਹੋ ਰਹੀ ਹੈ। ਹੁਣ ਬੱਦੀ ਨਾਲ ਆ ਹਿਮਾਚਲ 'ਚ, ਬੱਦੀ ਇੰਡਸਟਰੀ ਤੇ ਚੱਲੀ ਜਾਂਦੀ ਹੈ ਮੈਡੀਕਲ ਦੀ, ਤੇ ਸਾਡੀ ਤਾਂ ਬੰਦ ਪੈਤੀ। ਗੋਬਿੰਦਗੜ੍ਹ ਬੰਦ, ਲੋਹਾ ਇੰਡਸਟਰੀ ਬੰਦ, ਸਟੀਲ ਸਿਟੀ ਬੰਦ, ਜਿਹੜੀ ਯਾਰਨ ਦਾ ਸਾਰਾ ਕੰਮ ਲੁਧਿਆਣਾ ਬੰਦ, ਖੇਡਾਂ ਦਾ ਸਮਾਨ ਜਲੰਧਰ ਬੰਦ, ਦੇਗ ਦਾ ਬਟਾਲਾ ਬੰਦ, ਕੱਪੜੇ ਦਾ ਬੰਦ, ਇਹ ਸਾਰਾ ਬੰਦ ਹੈ।
ਇਹਨਾਂ ਸਾਰੀ ਚੀਜ਼ਾਂ ਪਿੱਛੇ ਜ਼ਿੰਮੇਵਾਰ ਕੌਣ ਆ?
ਬੰਦ ਹੈ ਵੀ ਜਿਹੜੇ ਸਾਡੇ ਪੰਜਾਬ ਦੇ ਲੋਕ ਸੀ, ਸਿਆਸੀ ਲੀਡਰ ਸੀ। ਆ ਤੁਸੀਂ ਵੇਖਿਆ ਦਲ ਬਦਲੂ ਹੀ ਹੈ ਨਾ, ਕਿਸੇ ਦਾ ਗੁਰੂ ਪੀਰ ਹੈਗਾ। ਸਿਆਸਤ ਸੇਵਾ ਨਹੀਂ, ਵਪਾਰ ਬਣ ਕੇ ਰਹਿ ਗਈ ਹੈ ਵੀ ਪਹਿਲਾਂ ਲਾਓ ਤੇ ਕਮਾਓ। ਇਹ ਸਾਰੇ ਪਾਰਟੀ ਸ਼ਾਮ ਨੂੰ ਉਧਰ ਛੱਡ ਉਧਰ। ਇਸ ਕਰਕੇ ਜਿਹੜੇ ਸਾਡੇ ਇਹ ਲੀਡਰ ਸੀ, ਬਾਦਲ ਦਲ ਸੀ, ਇਹ ਵੀ ਦਿੱਲੀ ਦੇ ਯਾਰ, ਕਾਂਗਰਸ ਵੀ ਦਿੱਲੀ ਦੇ ਯਾਰ, ਆਪ ਵਾਲੇ ਵੀ ਦਿੱਲੀ ਦੇ ਯਾਰ। ਦਿੱਲੀ ਦੀ ਲੜਾਈ ਤਖਤ ਨਾਲ, ਅਕਾਲ ਤਖਤ ਸਾਹਿਬ ਨਾਲ ਹੈ। ਇਹ ਇੱਕ ਸੋਚ ਨੂੰ ਖਤਮ ਕਰਾਂ, ਜਿਹੜੀ ਸਾਡੀ ਸੋਚ ਹੈ, ਪੰਥ ਦੀ ਸੋਚ ਹੈ, ਪੰਜਾਬ ਦੀ ਸੋਚ ਹੈ, ਪੰਜਾਬ ਦੀ ਜਿਹੜੀ ਸਾਰੀ ਸੋਚ ਹੈ, ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਨੂੰ ਤੇ ਭਰਾਵੇ ਨੂੰ ਬਚਾਉਣੀ ਚਾਹੁੰਦੀ ਹੈ। ਇਹ ਜਿਹੜੀ ਸੋਚ ਹੈ ਗੁਰੂ ਗ੍ਰੰਥ ਸਾਹਿਬ ਦੀ ਮਾਨਵਤਾ ਦਿੱਲੀ ਦੀ ਸੋਚ ਹੈ, ਇਹ ਸਾਨੂੰ ਮਾਰਨਾ ਚਾਹੁੰਦੀ ਹੈ, ਦਿੱਲੀ ਦੀ ਸੋਚ ਹੀ ਖਤਮ ਕਰਨਾ ਚਾਹੁੰਦੀ ਹੈ। ਦੋ ਸੋਚਾਂ ਦੀ ਲੜਾਈ ਹੈ। ਮੈਂ ਕਹਿਣਾ ਦਿੱਲੀ ਦਾ ਖਹਿੜਾ ਛੱਡ ਕੇ ਇਹਨਾਂ ਨਾਲ ਇਕੱਠੇ ਹੋ ਜਾਓ, ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੋ। ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਆਈਆਂ ਨਾ, 1 ਜੂਨ ਨੂੰ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ। ਕੀ ਕਰਨਾ ਉਹਨਾਂ ਨੇ? ਕਰਨਾ ਮਤਦਾਨ।
ਲੋਕ ਕਿਹੜੀ ਪਾਰਟੀ ਕੋਲ ਜਾਣ, ਕਿਹੜੀ ਪਾਰਟੀ ਪੰਜਾਬ ਦੀ ਗੱਲ ਕਰੇ?
ਮਤਦਾਨ ਜਿਹੜੇ ਪੰਥ ਦੀ ਕਰਦੀ ਆ, ਜਿਹੜੇ ਸਾਰੇ ਆਹੀ ਪੰਥ ਵਾਲੀ ਹੈ। ਕੀ ਗੱਲ ਅਸੀਂ ਕੀ ਕਰਦੇ? ਅਸੀਂ ਦਰਬਾਰ ਸਾਹਿਬ ਤੋਂ ਆਇਆ, ਅਸੀਂ ਗਲਾਂ 'ਚ ਟਾਇਰ ਪਵਾਇਆ, ਅਸੀਂ ਗੁਰੂ ਦੀ ਬੇਅਦਬੀ ਕੀਤੀ ਕਰਾਈ ਹੈ, ਅਸੀਂ ਕਿਸਾਨਾਂ ਨੂੰ ਮਰਵਾਇਆ, ਅਸੀਂ ਨੌਜਵਾਨਾਂ ਤੇ ਕੋਈ ਜ਼ੁਲਮ ਕਰਾਇਆ? ਤੁਸੀਂ ਉਹਨਾਂ ਦੇ ਜਿਨ੍ਹਾਂ ਨੇ ਲਗਾਤਾਰ ਡਟੇ, ਉਹਨਾਂ ਦੇ ਹੱਥ ਖੜ ਜਾਣਾ, ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ।
ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਆ।
ਹਾਂ ਜੀ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਲੜ ਰਹੀ ਹੈ।
ਨਹੀਂ, ਬਾਦਲ ਦੋ ਪਾਸੇ 'ਚ ਪਾਰਟੀਆਂ ਵੀ ਵੰਡ ਹੋ ਗਈਆਂ, ਕਹਿੰਦੇ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣ ਗਈ ਆ।
ਇਹ ਤਾਂ ਤੁਹਾਡਾ ਕਹਿਣਾ ਹੀ ਮਾੜਾ ਪੰਥਕ ਤੇ ਜਦੋਂ ਆਪਾਂ ਨਵੇਂ ਸ਼ਬਦ ਲੈ ਜਾਂਦੇ ਆ, ਇਹ ਤਾਂ ਤੁਹਾਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਪਤਾ ਹੈ। ਇਹ ਤਾਂ ਕਹਿਣਾ ਹੀ ਮਾੜਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕੀਤੀ ਹੈ, ਕਿਹਨੇ ਕਰਾਈ ਹੈ, ਕਿਹਨੇ ਸਾਨੂੰ ਕੁੱਟਿਆ? ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਆ ਗੁਰਦੀਪ ਸਿੰਘ ਡੁੰਡਾ ਬੈਠਾ। ਗੁਰੂ ਗ੍ਰੰਥ ਬੇਅਦਬੀ 'ਚ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ 9 ਮਹੀਨੇ ਅੰਦਰ ਰੱਖਿਆ, ਦੇਸ਼ ਧਰੋਹੀ ਦਾ ਪਰਚਾ ਪਾਇਆ, ਲੱਕੜਾਂ ਚੋਰੀ ਦਾ ਪਰਚਾ, ਸਾਨੂੰ ਅੰਦਰ ਰੱਖਿਆ। ਹੁਣ ਇਹ ਪੰਥ ਵਾਲੀ ਪਾਰਟੀ ਹੈ? ਹੈਂ?
ਕਹਿੰਦੇ ਮੌਕਾ ਦੇਣਾ ਚਾਹੀਦਾ, ਪੰਜਾਬ ਬਚਾਓ ਯਾਤਰਾ ਵੀ ਕੱਢ ਰਹੇ ਨੇ।
ਹਾਂ, ਉਹ ਤਾਂ ਪਤਾ ਹੀ ਹੈ, ਪੰਜਾਬ ਮਰਾਓ ਯਾਤਰਾ ਹੈ, ਲੋਕਾਂ ਨੂੰ ਬਚ ਜਾਣਾ ਚਾਹੀਦਾ। ਸਾਥੋਂ ਚੰਡੀਗੜ੍ਹ ਖੋਲ੍ਹਿਆ, ਸਾਡੇ ਕੋਲੋਂ ਹਾਈ ਕੋਰਟ ਖੋਲ੍ਹ ਲਈ, ਸਾਡੇ ਕੋਲ ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, 700 ਕਿਸਾਨਾਂ ਨੂੰ ਮਾਰਤਾ, 2500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ, ਸਾਡੀ ਧੀਆਂ ਭੈਣਾਂ ਦੀ ਬੇਪਤੀ ਕਰਤੀ, ਥਾਣਿਆਂ ਦੇ ਵਿੱਚ ਸਾਡੀਆਂ ਨੂੰ ਬੀਬੀਆਂ ਨੂੰ ਕੁੱਟਤਾ, ਬਾਰਡਰ ਸਾਡੇ ਬੰਦ ਕਰਤੇ। ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਤੇ ਸਾਡਾ ਫਾਜ਼ਿਲਕਾ ਕਿਉਂ ਨਹੀਂ ਖੁੱਲ੍ਹਾ?
ਸੁਲੇਮਾਨ ਕੀ ਕਿਉਂ ਨਹੀਂ ਖੁੱਲ੍ਹਾ, ਹੁਸੈਨੀ ਵਾਲਾ ਕਿਉਂ ਨਹੀਂ ਖੁੱਲ੍ਹਾ ਤੇ ਦੂਜੇ ਕਿਉਂ ਨਹੀਂ ਖੁੱਲ੍ਹੇ? ਇਹ ਬਾਰਡਰ ਖੋਲ੍ਹ ਕੇ ਸਾਡੇ ਮਾਰਤੇ, ਸਾਡਾ ਕਿਸਾਨ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਵਪਾਰੀ ਮਾਰਤਾ, ਸਾਡਾ ਟਰਾਂਸਪੋਰਟ ਮਾਰਤਾ, ਹਿਜਰਤ ਹੋ ਗਈ ਸਾਡੇ ਨੌਜਵਾਨ ਹਿਜਰਤ। ਦੂਜੇ ਪਾਸੇ ਸਾਨੂੰ ਇਹ ਇੱਥੋਂ ਦਾ ਜਿਹੜਾ ਵਪਾਰੀ ਵੀ ਨਹੀਂ ਸਮਝ ਰਿਹਾ ਜੀ, ਉਹ ਵੀ ਮਾਰਤਾ ਹੈ, ਸਾਡੀ ਵੀ ਹਿਜਰਤ ਹੋ ਰਹੀ ਹੈ। ਹੁਣ ਬੱਦੀ ਨਾਲ ਆ ਹਿਮਾਚਲ 'ਚ, ਬੱਦੀ ਇੰਡਸਟਰੀ ਤੇ ਚੱਲੀ ਜਾਂਦੀ ਹੈ ਮੈਡੀਕਲ ਦੀ, ਤੇ ਸਾਡੀ ਤਾਂ ਬੰਦ ਪਈ ਤੀ। ਗੋਬਿੰਦਗੜ੍ਹ ਬੰਦ, ਲੋਹਾ ਇੰਡਸਟਰੀ ਬੰਦ, ਸਟੀਲ ਸਿਟੀ ਬੰਦ, ਜਿਹੜੀ ਯਾਰਨ ਦਾ ਸਾਰਾ ਕੰਮ ਲੁਧਿਆਣਾ ਬੰਦ, ਖੇਡਾਂ ਦਾ ਸਮਾਨ ਜਲੰਧਰ ਬੰਦ, ਦੇਗ ਦਾ ਬਟਾਲਾ ਬੰਦ, ਕੱਪੜੇ ਦਾ ਬੰਦ, ਇਹ ਸਾਰਾ ਬੰਦ ਹੈ।
ਇਹਨਾਂ ਸਾਰੀ ਚੀਜ਼ਾਂ ਪਿੱਛੇ ਜ਼ਿੰਮੇਵਾਰ ਕੌਣ ਆ?
ਬੰਦ ਹੈ ਵੀ ਜਿਹੜੇ ਸਾਡੇ ਪੰਜਾਬ ਦੇ ਲੋਕ ਸੀ, ਸਿਆਸੀ ਲੀਡਰ ਸੀ, ਆ ਤੁਸੀਂ ਵੇਖਿਆ ਦਲ ਬਦਲੂ ਹੀ ਹੈ ਨਾ, ਕਿਸੇ ਦਾ ਗੁਰੂ ਪੀਰ ਹੈਗਾ? ਸਿਆਸਤ ਸੇਵਾ ਨਹੀਂ, ਵਪਾਰ ਬਣ ਕੇ ਰਹਿ ਗਈ ਹੈ ਵੀ ਪਹਿਲਾਂ ਲਾਓ ਤੇ ਕਮਾਓ। ਇਹ ਸਾਰੇ ਪਾਰਟੀ ਸ਼ਾਮ ਨੂੰ ਉਧਰ ਛੱਡ ਉਧਰ। ਇਸ ਕਰਕੇ ਜਿਹੜੇ ਸਾਡੇ ਇਹ ਲੀਡਰ ਸੀ, ਬਾਦਲ ਦਲ ਸੀ, ਇਹ ਵੀ ਦਿੱਲੀ ਦੇ ਯਾਰ, ਕਾਂਗਰਸ ਵੀ ਦਿੱਲੀ ਦੇ ਯਾਰ, ਆਪ ਵਾਲੇ ਵੀ ਦਿੱਲੀ ਦੇ ਯਾਰ। ਦਿੱਲੀ ਦੀ ਲੜਾਈ ਤਖਤ ਨਾਲ, ਅਕਾਲ ਤਖਤ ਸਾਹਿਬ ਨਾਲ ਹੈ। ਇਹ ਇੱਕ ਸੋਚ ਨੂੰ ਖਤਮ ਕਰਾਂ, ਜਿਹੜੀ ਸਾਡੀ ਸੋਚ ਹੈ, ਪੰਥ ਦੀ ਸੋਚ ਹੈ, ਪੰਜਾਬ ਦੀ ਸੋਚ ਹੈ, ਪੰਜਾਬ ਦੀ ਜਿਹੜੀ ਸਾਰੀ ਸੋਚ ਹੈ, ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਨੂੰ ਤੇ ਭਰਾਵੇ ਨੂੰ ਬਚਾਉਣੀ ਚਾਹੁੰਦੀ ਹੈ। ਇਹ ਜਿਹੜੀ ਸੋਚ ਹੈ ਗੁਰੂ ਗ੍ਰੰਥ ਸਾਹਿਬ ਦੀ ਮਾਨਵਤਾ, ਦਿੱਲੀ ਦੀ ਸੋਚ ਹੈ, ਇਹ ਸਾਨੂੰ ਮਾਰਨਾ ਚਾਹੁੰਦੀ ਹੈ, ਦਿੱਲੀ ਦੀ ਸੋਚ ਹੀ ਖਤਮ ਕਰਨਾ ਚਾਹੁੰਦੀ ਹੈ। ਦੋ ਸੋਚਾਂ ਦੀ ਲੜਾਈ ਹੈ। ਮੈਂ ਕਹਿਣਾ ਦਿੱਲੀ ਦਾ ਖਹਿੜਾ ਛੱਡ ਕੇ ਇਹਨਾਂ ਨਾਲ ਇਕੱਠੇ ਹੋ ਜਾਓ, ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੋ। ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਆਈਆਂ ਨਾ, 1 ਜੂਨ ਨੂੰ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ। ਕੀ ਕਰਨਾ ਉਹਨਾਂ ਨੇ? ਕਰਨਾ ਮਤਦਾਨ।
ਲੋਕ ਕਿਹੜੀ ਪਾਰਟੀ ਕੋਲ ਜਾਣ, ਕਿਹੜੀ ਪਾਰਟੀ ਪੰਜਾਬ ਦੀ ਗੱਲ ਕਰੇ?
ਮਤਦਾਨ ਜਿਹੜੇ ਪੰਥ ਦੀ ਕਰਦੀ ਆ, ਜਿਹੜੇ ਸਾਰੇ ਆਹੀ ਪੰਥ ਵਾਲੀ ਹੈ। ਕੀ ਗੱਲ ਅਸੀਂ ਕੀ ਕਰਦੇ? ਅਸੀਂ ਦਰਬਾਰ ਸਾਹਿਬ ਤੋਂ ਆਇਆ, ਅਸੀਂ ਗਲਾਂ 'ਚ ਟਾਇਰ ਪਵਾਇਆ, ਅਸੀਂ ਗੁਰੂ ਦੀ ਬੇਅਦਬੀ ਕੀਤੀ ਕਰਾਈ ਹੈ, ਅਸੀਂ ਕਿਸਾਨਾਂ ਨੂੰ ਮਰਵਾਇਆ, ਅਸੀਂ ਨੌਜਵਾਨਾਂ ਤੇ ਕੋਈ ਜ਼ੁਲਮ ਕਰਾਇਆ? ਤੁਸੀਂ ਉਹਨਾਂ ਦੇ ਜਿਨ੍ਹਾਂ ਨੇ ਲਗਾਤਾਰ ਡਟੇ, ਉਹਨਾਂ ਦੇ ਹੱਥ ਖੜ ਜਾਣ। ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਆ।
ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਆ।
ਹਾਂ ਜੀ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਲੜ ਰਹੀ ਹੈ।
ਨਹੀਂ, ਬਾਦਲ ਦੋ ਪਾਸੇ 'ਚ ਪਾਰਟੀਆਂ ਵੀ ਵੰਡ ਹੋ ਗਈਆਂ, ਕਹਿੰਦੇ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣ ਗਈ ਆ।
ਇਹ ਤਾਂ ਤੁਹਾਡਾ ਕਹਿਣਾ ਹੀ ਮਾੜਾ ਪੰਥਕ ਤੇ ਜਦੋਂ ਆਪਾਂ ਨਵੇਂ ਸ਼ਬਦ ਲੈ ਜਾਂਦੇ ਆ, ਇਹ ਤਾਂ ਤੁਹਾਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਪਤਾ ਹੈ। ਇਹ ਤਾਂ ਕਹਿਣਾ ਹੀ ਮਾੜਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕੀਤੀ ਹੈ, ਕਿਹਨੇ ਕਰਾਈ ਹੈ, ਕਿਹਨੇ ਸਾਨੂੰ ਕੁੱਟਿਆ? ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਆ, ਗੁਰਦੀਪ ਸਿੰਘ ਡੁੰਡਾ ਬੈਠਾ। ਗੁਰੂ ਗ੍ਰੰਥ ਬੇਅਦਬੀ 'ਚ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ 9 ਮਹੀਨੇ ਅੰਦਰ ਰੱਖਿਆ, ਦੇਸ਼ ਧਰੋਹੀ ਦਾ ਪਰਚਾ ਪਾਇਆ, ਲੱਕੜਾਂ ਚੋਰੀ ਦਾ ਪਰਚਾ, ਸਾਨੂੰ ਅੰਦਰ ਰੱਖਿਆ। ਹੁਣ ਇਹ ਪੰਥ ਵਾਲੀ ਪਾਰਟੀ ਹੈ? ਹੈਂ?
ਕਹਿੰਦੇ ਮੌਕਾ ਦੇਣਾ ਚਾਹੀਦਾ, ਪੰਜਾਬ ਬਚਾਓ ਯਾਤਰਾ ਵੀ ਕੱਢ ਰਹੇ ਨੇ।
ਹਾਂ, ਉਹ ਤਾਂ ਪਤਾ ਹੀ ਹੈ, ਪੰਜਾਬ ਮਰਾਓ ਯਾਤਰਾ ਹੈ, ਲੋਕਾਂ ਨੂੰ ਬਚ ਜਾਣਾ ਚਾਹੀਦਾ।